ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਾਰਿਆਂ ਨੂੰ ਕਿਸਾਨ ਹੈ ਚਾਹੇ ਕੋਈ ਵੀ ਬੰਦਾ ਜਿਸ ਕੋਲ ਜ਼ਮੀਨ ਹੈ ਚਾਹੇ ਨਹੀਂ ਹੈ, ਉਹਨੂੰ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ। ਇੱਕ ਇਨਸਾਨ 'ਚ ਇੰਨੀ ਪਾਵਰ ਹੈ ਨਾ, ਜੇ ਆਪਾਂ ਆਪਣੇ ਆਈ ਤੇ ਆ ਜਾਈਏ, ਕੋਈ ਚੀਜ਼ ਹਾਸਲ ਕਰਨੀ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ। ਜੇ ਆਪਾਂ ਇੱਥੇ ਸਾਰੇ ਇਕੱਠੇ ਹੋ ਜਾਣ, ਆਹ ਬਾਰਡਰ ਬੂਡਰ ਤਾਂ ਮੈਂ ਕਹਿੰਦਾ 2 ਮਿੰਟ ਦੀ ਖੇਡ ਆ, ਆਪਾਂ ਪੱਟ ਕੇ ਮਾਰਾਂਗੇ। ਆਪਣੇ ਹੱਕ ਲੈਣੇ ਸਾਨੂੰ ਬਹੁਤ ਔਖੇ ਆ, ਪਰ ਆਪਾਂ ਇਕੱਠੇ ਹੋ ਜਾਓ ਸਾਰੇ, ਜਿੰਨੇ ਵੀ ਮੇਰੇ ਵੀਰ ਹੁਣ ਵੀ ਪੰਜਾਬ 'ਚ, ਹਰਿਆਣੇ, ਰਾਜਸਥਾਨ 'ਚ ਬੈਠੇ ਆ ਨਾ, ਸਾਰੇ ਇਕੱਠੇ ਹੋ ਜਾਓ, ਨਹੀਂ ਤੁਹਾਨੂੰ ਆਉਣ ਵਾਲੇ ਟਾਈਮ 'ਚ ਨਾ ਬਹੁਤ ਮੁਸ਼ਕਲ, ਬਹੁਤ ਔਖੇ ਦਿਨ ਦੇਖਣੇ ਪੈਣਗੇ। ਸਰਕਾਰਾਂ ਜਿਹੜੀਆਂ ਬਹੁਤ ਦਿਮਾਗ ਨਾਲ ਚੱਲ ਰਹੀਆਂ, ਪਰ ਸਾਨੂੰ ਆਪਣੇ ਵੱਲੋਂ ਕੁਛ ਸੋਚਣਾ ਪੈਣਾ। ਇੱਥੇ ਆਓ, ਆ ਕੇ ਦੇਖੋ, ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਇੱਥੇ, ਠੀਕ ਹੈ ਜੀ। ਆ ਬਾਕੀ ਮੈਡਮ ਗੱਲ ਕਰਨਗੇ।
ਹਾਂਜੀ, ਮੈਂ ਤਾਂ ਜੀ ਵੇਖੋ ਜੀ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਆਪਣਾ ਮੋਦੀ ਸਰਕਾਰ ਨੂੰ ਜਾਂ ਜੋ ਵੀ ਸੈਂਟਰ ਸਰਕਾਰ ਨੇ ਜੀ, ਜੋ ਵੀ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਜੋ ਵੀ ਫੈਸਲਾ ਉਹ ਕਰਨਾ ਚਾਹੀਦਾ ਵਾ। ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਪਲੀਜ਼ ਹੋਰ ਗੱਲ ਨੂੰ ਨਾ ਵਧਾਓ, ਕਿ ਬਹੁਤ ਜ਼ਿਆਦਾ ਬਹੁਤ ਦੁੱਖ ਹੋ ਰਿਹਾ ਜੋ ਵੀ ਇਹ ਸਰਕਾਰਾਂ ਕਰਵਾ ਰਹੀਆਂ ਨੇ ਜੋ ਹਨਾ, ਤੇ ਉਹ ਚੀਜ਼ਾਂ ਦੇਖ ਕੇ ਨਾ ਬਹੁਤ ਦੁੱਖ ਹੋ ਰਿਹਾ। ਤੇ ਮੈਂ ਇਹੋ ਹੀ ਕਹਿਣਾ ਚਾਹੂੰਗੀ ਕਿ ਇਹਨੂੰ ਜਲਦੀ ਤੋਂ ਜਲਦੀ ਜੋ ਵੀ ਆ ਹੱਕ ਦਿੱਤੇ ਜਾਣ, ਠੀਕ ਆ। ਉਹ ਕੋਈ ਨਜਾਇਜ਼ ਹੱਕ ਨਹੀਂ ਮੰਗ ਰਹੇ ਆਪਣੇ, ਸਿਰਫ ਆਪਣੇ ਹੱਕ ਮੰਗ ਰਹੇ ਨੇ, ਠੀਕ ਆ। ਕੋਈ ਇਸ ਤੋਂ ਜ਼ਿਆਦਾ ਉਹਨਾਂ ਨੇ ਕੁਛ ਨਹੀਂ ਮੰਗਿਆ।
ਤੁਹਾਡੀਆਂ ਮੰਗਾਂ ਕੀ ਨੇ ਜੀ?
ਮੰਗਾਂ ਇਹੀ ਨੇ ਜੀ ਬਸ ਕਿ MSP ਜੋ ਵੀ ਕਿਸਾਨਾਂ ਦੀ ਮੰਗ ਉਹ ਉਹਨਾਂ ਦੀ ਪੂਰੀ ਕੀਤੀ ਜਾਵੇ, ਠੀਕ ਆ।
ਜੀ,
ਨਾ ਉਹਨਾਂ ਨੂੰ ਦੁਖੀ ਕੀਤਾ ਜਾਵੇ, ਨਾ ਉਹਨਾਂ ਨੂੰ ਹੱਦੋਂ ਵੱਧ ਉਹਨਾਂ ਨੂੰ ਦੁਖੀ ਕੀਤਾ ਜਾਵੇ, ਠੀਕ ਆ।
ਜਿੱਦਾਂ ਅਸੀਂ ਆਪਣੇ ਹੱਕ ਵਾਸਤੇ ਲੜ ਰਹੇ ਹਾਂ, ਜਗਤਾਰ ਹਵਾਰਾ, ਭਾਈ ਰਾਜੋਆਣੇ ਵਾਸਤੇ ਲੜੋ।
ਇਹ ਤੁਸੀਂ ਆਪਣੇ ਬੱਚੇ ਨਾਲ ਲੈ ਕੇ ਆਓ, ਤੁਹਾਨੂੰ ਡਰ ਨਹੀਂ ਲੱਗਦਾ?
ਸੋ ਨਹੀਂ ਜੀ, ਡਰ ਤਾਂ ਨਹੀਂ ਜੀ, ਡਰ ਨਹੀਂ, ਬਿਲਕੁਲ ਨਹੀਂ ਡਰ ਜੀ ਹੈਗਾ। ਇੱਥੇ ਆਣ ਕੇ ਤਾਂ ਸਗੋਂ ਜੀ ਹੋਰ ਵੀ ਜ਼ਿਆਦਾ ਹਿੰਮਤ ਮਿਲ ਗਈ ਜਦੋਂ ਮੈਂ ਇੰਨੀ ਦੁਨੀਆ ਦਾ ਇਕੱਠ ਵੇਖਿਆ, ਠੀਕ ਹੈ ਜੀ।
ਜੀ।
ਸੋ ਉਹਦੇ ਨਾਲ ਮੈਨੂੰ ਬਹੁਤ ਹਿੰਮਤ ਮਿਲੀ ਤੇ ਮੈਂ ਅੱਗੇ ਆਪਣੇ ਬੱਚਿਆਂ ਨੂੰ ਵੀ ਇਹ ਹਿੰਮਤ ਉਹਨਾਂ ਨੂੰ ਦਊਂਗੀ।
ਕਿਸਾਨ ਕੋਈ ਹਥਿਆਰ ਲੈ ਕੇ ਆਏ ਨੇ?
ਨਹੀਂ ਜੀ, ਨਹੀਂ ਜੀ, ਕੁਛ ਵੀ ਨਹੀਂ ਜੀ, ਖਾਲੀ ਹੱਥ ਆਏ ਆ ਜੀ। ਕੀ ਹੈ ਜੀ ਉਹਨਾਂ ਕੋਲ? ਕੁਛ ਵੀ ਨਹੀਂ, ਖਾਲੀ ਹੱਥ ਆਏ ਆ ਜੀ, ਠੀਕ ਹੈ।
ਫਿਰ ਜੇ ਉਹਨਾਂ ਕੋਲ ਕੁਝ ਹੈ ਨਹੀਂ ਤੇ ਪਿੱਛੇ ਇਹਨਾਂ ਦੇ ਉਹ ਕਿਉਂ ਕੀਤਾ ਜਾ ਰਿਹਾ, ਇਹਨਾਂ ਕਹਿਰ ਕਿਉਂ ਕੀਤਾ ਜਾ ਰਿਹਾ ਹੈ?
ਬਸ ਜੀ, ਇਹੀ ਤਾਂ ਸਰਕਾਰਾਂ ਦੇ ਅਸਲੀ ਰੰਗ ਨੇ ਜੀ, ਇਹੀ ਅਸਲੀ ਰੰਗ ਨੇ ਵਿਖਾ ਰਹੇ ਨੇ ਜਿਹੜੇ। ਕੋਈ ਗੱਲ ਨਹੀਂ ਜੀ, ਅੱਜ ਇਹ ਆਪਣੇ ਰੰਗ ਵਿਖਾ ਰਹੇ ਨੇ, ਕੱਲ੍ਹ ਨੂੰ ਇਲੈਕਸ਼ਨ ਆ ਰਹੇ ਨੇ ਜੀ, ਫਿਰ ਜਦੋਂ ਘਰ ਘਰ ਇਲੈਕਸ਼ਨ ਮੰਗਣਗੇ ਜਾ ਕੇ ਜੀ, ਫਿਰ ਅਸੀਂ ਵੀ ਇੱਦਾਂ ਹੀ ਬਾਜੀ ਮੋੜਾਂਗੇ ਜੀ ਇਹਨਾਂ ਨੂੰ, ਹਨਾ।
ਹਾਂ, ਹਰ ਵਾਰ ਜਿਤਾ ਦਿੱਤਾ ਜਾਂਦਾ ਇਹਨਾਂ ਨੂੰ।
ਕੋਈ ਗੱਲ ਨਹੀਂ ਜੀ। ਹਾਂਜੀ,
ਪੰਜਾਬ ਸਰਕਾਰ ਜਿਹੜੀ ਹੈਗੀ ਹੈ ਤੁਹਾਡੇ ਨਾਲ ਹੈ ਜਾਂ ਨਹੀਂ?
ਕੋਈ ਭਰੋਸਾ ਨਹੀਂ ਜੀ, ਹੁਣ ਤਾਂ ਕੋਈ ਭਰੋਸਾ ਨਹੀਂ ਜੀ।
ਪੰਜਾਬ ਸਰਕਾਰ ਵੱਲੋਂ ਇੱਥੇ ਕੋਈ ਸੁਵਿਧਾ ਉਪਲਬਧ ਕਰਵਾਈ ਗਈ ਹੋਵੇ ਧਰਨੇ ਤੇ?
ਬਸ ਜੀ, ਕੁਛ ਵੀ ਨਹੀਂ ਕਰਾਇਆ ਜੀ, ਕੁਛ ਵੀ ਨਹੀਂ। ਜੇ ਕਰਾਇਆ ਹੁੰਦਾ ਤਾਂ ਆ ਨਤੀਜੇ ਥੋੜ੍ਹੀ ਨਿਕਲਦੇ ਜੀ।
ਇਹ ਤੁਸੀਂ ਇਸ ਵਕਤ ਖੜੇ ਕਿੱਥੇ ਹੈਗੇ ਹੋ?
ਮੈਂ ਜੀ ਸ਼ੰਭੂ ਬਾਰਡਰ ਤੇ ਖੜੀ ਹਾਂ ਜੀ ਇਸ ਟਾਈਮ।
ਸ਼ੰਭੂ ਬਾਰਡਰ ਦੇ ਉੱਤੇ ਖੜੇ, ਪੰਜਾਬ ਦੀ ਹੱਦ 'ਚ ਖੜੇ ਹੋ ਜਾਂ ਕਿੱਥੇ ਖੜੇ ਹੋ?
ਸੋ ਪਿੱਛੇ ਬਹੁਤ ਖੜੇ ਨਹੀਂ, ਆਪਣੀ ਪੰਜਾਬ ਦੀ ਹੱਦ 'ਚ ਆ ਜੀ, ਜਿੱਥੇ ਵੀ ਸਾਨੂੰ ਜੀਣ ਨਹੀਂ ਦਿੱਤਾ ਜਾ ਰਿਹਾ ਜੀ, ਸਾਨੂੰ ਸਾਡੇ ਹੀ ਏਰੀਆ ਦੇ ਵਿੱਚ ਜੀਣ ਨਹੀਂ ਦਿੱਤਾ ਜਾ ਰਿਹਾ, ਠੀਕ ਆ, ਠੀਕ ਆ ਜੀ।
ਪੰਜਾਬ ਦੀ ਜੀ ਜੀ।
ਆ ਜਿਹੜਾ ਜੈਸੇ ਟਰੈਕਟਰ ਤਿਆਰ ਕਰਾਇਆ ਸੀ ਮੈਂ ਤਾਂ।
ਤੁਸੀਂ ਬੱਚਾ ਨਾਲ ਲੈ ਕੇ ਆਓ, ਤੁਹਾਨੂੰ ਡਰ ਨਹੀਂ ਲੱਗ ਰਿਹਾ ਜੀ?
ਨਹੀਂ ਬਾਈ, ਡਰ ਬਿਲਕੁਲ ਵੀ ਨਹੀਂ ਹੈ, ਇੱਕ ਪੈਸੇ ਦਾ ਡਰ ਨਹੀਂ ਹੈਗਾ।
ਇੰਨਾ ਛੋਟਾ ਬੱਚਾ ਹੈ, ਅੱਗੇ ਇੰਨਾ ਧੂੰਆਂ ਹੈ, ਸਾਰਿਆਂ ਦੀ ਹਾਲਤ ਖਰਾਬ ਹੋਈ ਪਈ ਹੈ।
ਕੋਈ ਡਰ ਨਹੀਂ ਵੀਰੇ, ਕੁਛ ਨਹੀਂ ਹੈ, ਕੋਈ ਡਰ ਨਹੀਂ ਹੈ ਵੀਰੇ, ਕੋਈ ਡਰ ਨਹੀਂ। ਇਹਨਾਂ ਨੂੰ ਵੀ ਪਤਾ ਲੱਗੇ ਨਾ ਅੱਗੇ ਅਸੀਂ ਕੀ ਕੀ ਦੇਖਿਆ, ਕੀ ਕੀ ਦੇਖਣਾ, ਕਿੱਥੋਂ ਲੰਘੇ ਆ।
ਜੀ ਜੀ ਜੀ
ਕੱਲ੍ਹ ਨੂੰ ਇਹ ਬੜੇ ਹੋ ਕੇ ਆਪਣਾ ਹੱਕ ਲੜਨ, ਇਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਕੀ ਕੀ ਹੁੰਦਾ ਆ ਰਿਹਾ, ਕੀ ਕੀ ਨਹੀਂ ਹੋਇਆ ਸਾਡੇ ਨਾਲ।
ਜੀ
ਕੋਈ ਡਰ ਨਹੀਂ ਹੈ, ਕਿਸੇ ਚੀਜ਼ ਦਾ ਡਰ ਨਹੀਂ ਹੈ, ਇੱਕ ਪੈਸੇ ਦਾ ਡਰ ਨਹੀਂ ਹੈਗਾ ਵੀਰੇ।
ਜੀ।
ਠੀਕ ਹੈ।